ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਪੰਜਾਬੀ ਬੋਲੀਆਂ ਵਿੱਚ। ਤੇ ਅੱਜ ਆਪਣੀਆਂ 987 ਤੋਂ 999 ਤੱਕ ਬੋਲੀਆਂ ਲੈ ਕੇ ਆਏ ਤੇ ਆਪਣੀ 1000 ਬੋਲੀ ਕੰਪਲੀਟ ਹੋ ਗਈ ਹੈ। ਤੇ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਸਾਰੀਆਂ ਬੋਲੀਆਂ ਬਹੁਤ ਸੋਹਣੀਆਂ ਸੀ। ਤੇ ਅੱਜ ਆਪਾਂ ਸ਼ੁਰੂ ਕਰਦੇ ਹਾਂ ਇਹ ਬੋਲੀਆਂ। ਹੋਰਾਂ ਦੇ ਜੀਜੇ ਲੰਮ ਸਲੰਮੇ, ਹੋਰਾਂ ਦੇ ਜੀਜੇ ਲੰਮ ਸਲੰਮੇ, ਮੇਰਾ ਜੀਜਾ ਗਿੱਠ ਮੁੱਠੀਆ, ਜਿਵੇਂ ਸੜਕ ਤੇ ਚੱਲਦਾ ਪਿੱਠ ਪੁੱਠੀਆ, ਜਿਵੇਂ ਸੜਕ ਤੇ ਚੱਲਦਾ ਪਿੱਠ ਪੁੱਠੀਆ। ਰੜਕੇ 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 ਮਿੱਤਰਾਂ ਦੇ ਅੰਬ ਤੜਕੇ, ਮਿੱਤਰਾਂ ਦੇ ਅੰਬ ਤੜਕੇ, ਸੰਤੀ ਆ ਗਈ ਕੌਲੀ ਫੜ ਕੇ, ਨੀ ਆਉਂਦੀ ਨੂੰ ਖਾ ਵੀ ਗਏ, ਆਉਂਦੀ ਨੂੰ ਖਾ ਵੀ ਗਏ। ਉਹ ਮੁੜ ਗਈ ਢਿੱਲਾ ਜੇ ਬੁੱਲ੍ਹ ਕਰਕੇ, ਨੀ ਸਤੀਏ ਨਾ ਮੁੜ ਨੀ, ਸਤੀਏ ਨਾ ਮੁੜ ਨੀ, ਤੈਨੂੰ ਦੇਊਂਗਾ ਬਾਜਰਾ ਮਲ ਕੇ, ਨੀ ਬਾਜਰੇ ਦਾ ਕੀ ਖਾਣਾ, ਬਾਜਰੇ ਦਾ ਕੀ ਖਾਣਾ, ਮੈਨੂੰ ਦੇ ਦੇ ਪੰਜੀਰੀ ਕਰਕੇ। ਹੋਕਾ ਮਿੱਤਰਾਂ ਦਾ ਬਹਿ ਗਈ ਕਾਲਜਾ ਫੜ ਕੇ, ਹੋਕਾ ਮਿੱਤਰਾਂ ਦਾ ਬਹਿ ਗਈ ਕਾਲਜਾ ਫੜ ਕੇ। ਕੀ ਸੁਰਮਿਆਂ ਨੂੰ ਮਾਣ ਹੈ ਕਰਦਾ, ਕੀ ਸੁਰਮਿਆਂ ਨੂੰ ਮਾਣ ਹੈ ਕਰਦਾ, ਹੈ ਰੰਗ ਤੇਰਾ ਕਾਲਾ ਵੇ, ਫਿਰਦਾ ਮੁੱਲ ਵਿਕਦਾ, ਫਿਰਦਾ ਮੁੱਲ ਵਿਕਦਾ, ਵੱਡਿਆਂ ਦਿਮਾਗਾਂ ਵਾਲਾ। ਨੀ ਕਾਂਟੇ ਕਰਾਏ ਕੋਠੇ ਚੜ੍ਹਦੀ ਨੇ ਪਾਏ, ਕਾਂਟੇ ਕਰਾਏ ਕੋਠੇ ਚੜ੍ਹਦੀ ਨੇ ਪਾਏ, ਉੱਤੇ ਲੈ ਕੇ ਡੋਰੀਆ ਕਾਲਾ, ਮੇਰੇ ਉੱਤੇ ਜਿੰਦ ਵਾਰਦਾ ਮੁੰਡਾ ਬਿਜਲੀ ਮਹਿਕਮੇ ਵਾਲਾ, ਮੇਰੇ ਉੱਤੇ ਜਿੰਦ ਵਾਰਦਾ ਮੁੰਡਾ ਬਿਜਲੀ ਮਹਿਕਮੇ ਵਾਲਾ। ਇੱਕ ਗੱਲ ਪੁੱਛਾਂ ਲਾੜਿਆ, ਇੱਕ ਗੱਲ ਦੱਸਾਂ ਵੇ, ਇੱਕ ਗੱਲ ਪੁੱਛਾਂ ਲਾੜਿਆ, ਇੱਕ ਗੱਲ ਦੱਸਾਂ ਵੇ, ਮਾਂ ਤੇਰੀ ਤਾਂ ਚੰਬੋ ਚਾਲੀ, ਕੀ ਰੋਵਾਂ ਕੀ ਹੱਸਾਂ ਵੇ, ਮਾਂ ਤੇਰੀ ਤਾਂ ਚੰਬੋ ਚਾਲੀ, ਕੀ ਰੋਵਾਂ ਕੀ ਹੱਸਾਂ ਵੇ, ਕਰਦੀ ਧੀਆਂ ਦੀ ਉਹ ਦਲਾਲੀ, ਕੀ ਬੈਠਾ ਕੀ ਨੱਸਾਂ ਵੇ। ਤਾੜਵੀਆਂ ਦਾ ਉਹ ਪਿਛੋਕਾ, ਹੋਰ ਮੈਂ ਕੀ ਕੀ ਦੱਸਾਂ ਵੇ, ਤਾੜਵੀਆਂ ਦਾ ਉਹ ਪਿਛੋਕਾ, ਹੋਰ ਕੀ ਕੀ ਦੱਸਾਂ ਵੇ। ਗਹਿਣੇ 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 ਭਰ ਭਰ ਵੰਡ ਮੁੱਠੀਆਂ, ਭਰ ਭਰ ਵੰਡ ਮੁੱਠੀਆਂ, ਗੋਰੇ ਰੰਗ ਨੇ ਸਦਾ ਨਹੀਂ ਰਹਿਣਾ। ਨੀ ਹੱਸ ਕੇ ਬੋਲ ਬੱਲੀਏ, ਹੱਸ ਕੇ ਬੋਲ ਬੱਲੀਏ, ਮੁੱਲ ਲੈ ਲਈਂ ਜੋ ਲੈਣਾ। ਨੀ ਬੁੱਢੀ ਹੋਈ ਤਰਸੇਂਗੀ, ਬੁੱਢੀ ਹੋਈ ਤਰਸੇਂਗੀ, ਤੈਨੂੰ ਫੇਰ ਕਿਸੇ ਨੀ ਕਹਿਣਾ, ਜ਼ੋਰ ਜਵਾਨੀ ਦਾ ਸਦਾ ਨੀ ਕਿਸੇ ਤੇ ਰਹਿਣਾ, ਜ਼ੋਰ ਜਵਾਨੀ ਦਾ ਸਦਾ ਨੀ ਕਿਸੇ ਤੇ ਰਹਿਣਾ, ਜ਼ੋਰ ਜਵਾਨੀ ਦਾ। ਹਰਾ ਹਰਾ ਘਾਹ ਵੇ ਮੈਂ ਰਿੰਨ੍ਹੀਆਂ ਸੇਵੀਆਂ ਮੁੱਛਾਂ ਬਣਾ ਕੇ ਆ, ਵੇ ਮੈਂ ਰਿੰਨ੍ਹੀਆਂ ਸੇਵੀਆਂ ਮੁੱਛਾਂ ਬਣਾ ਕੇ ਆ, ਵੇ ਮੈਂ ਰਿੰਨ੍ਹੀਆਂ ਸੇਵੀਆਂ ਮੁੱਛਾਂ ਬਣਾ ਕੇ ਆ।
ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਪੱਖੇ ਨੀ, ਪੱਖੇ ਦਾ ਇੱਕ ਤੇਲਣ ਸੁਣੀਂਦੀ, ਪੱਖੇ ਦੀ ਇੱਕ ਤੇਲਣ ਸੁਣੀਂਦੀ, ਲੱਪ ਲੱਪ ਸੁਰਮਾ ਥੱਪੇ ਨੀ, ਬੁੜ੍ਹਿਆਂ ਨਾਲ ਤਾਂ ਲਾਉਂਦੀ ਯਾਰੀ, ਬੁੜ੍ਹਿਆਂ ਨਾਲ ਤਾਂ ਲਾਉਂਦੀ ਯਾਰੀ, ਮੁੰਡਿਆਂ ਨੂੰ ਦਿੰਦੀ ਧੱਕੇ ਨੀ। ਇੱਕ ਮੁੰਡੇ ਦੇ ਆ ਗਈ ਜੱਫੇ ਵਿੱਚ, ਇੱਕ ਮੁੰਡੇ ਦੇ ਆ ਗਈ ਜੱਫੇ ਵਿੱਚ, ਲੈ ਗਿਆ ਲੈ ਵੜਿਆ ਕਲਕੱਤੇ। ਝੂਠ ਬੋਲੀਂ ਨਾ, ਸੂਰਜ ਲੱਗਦਾ ਮੱਥੇ, ਝੂਠ ਬੋਲੀਂ, ਸੂਰਜ ਲੱਗਦਾ ਮੱਥੇ। ਲੰਮੀ ਹੋਵਾਂ ਤਾਂ ਬੋਲੀ ਪਾਵਾਂ ਲਲਕਾਰ ਕੇ, ਲੰਮੀ ਹੋਵਾਂ ਤੇ ਬੋਲੀ ਪਾਵਾਂ ਲਲਕਾਰ ਕੇ, ਮੱਧਰੀ ਜਿਹੀ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ, ਮੱਧਰੀ ਜਿਹੀ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ। ਆਲੇ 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 ਗਿੱਧੇ ਦੀ ਧਮਾਲ ਬਣ ਕੇ, ਗਿੱਧੇ ਦੀ ਧਮਾਲ ਬਣ ਕੇ, ਲੰਬੇ ਸਭ ਤੋਂ ਬਰੂਹੀ ਤਾਲੇ ਨੀ, ਝਾਂਜਰ ਪਤਲੋ ਦੀ, ਝਾਂਜਰ ਪਤਲੋ ਦੀ, ਛੜੇ ਬਿੜਕਾਂ ਲੈਣ ਦੁਆਲੇ ਨੀ, ਚੰਗੇ ਚੰਗੇ ਬਚਨ ਕਰੋ ਵੀਰ ਸੁਣਦੇ ਤਵੀਤਾਂ ਵਾਲੇ ਨੀ, ਚੰਗੇ ਚੰਗੇ ਬਚਨ ਕਰੋ ਵੀਰ ਸੁਣਦੇ ਤਵੀਤਾਂ ਵਾਲੇ। ਹਰਾ ਹਰਾ ਘਾਹ ਨੀ ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ ਨੀ, ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ ਨੀ, ਮੈਂ ਰਿੰਨ੍ਹੀਆਂ ਸੇਵੀਆਂ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਛੱਤੀ ਨੀ, ਛੱਤੀ ਦੇ ਵਿੱਚ ਲੜਨ ਸ਼ਰੀਕਣਾਂ, ਛੱਤੀ ਦੇ ਵਿੱਚ ਲੜਨ ਸ਼ਰੀਕਣਾਂ, ਆਖਣ ਕੁੱਤੀ ਕੁੱਤੀ ਨੀ। ਇੱਕ ਹਟਾਈ ਹਟ ਕੇ ਬਹਿ ਗਈ, ਇੱਕ ਹਟਾਈ ਹਟ ਕੇ ਬਹਿ ਗਈ, ਦੂਜੀ ਨੇ ਲਾ ਲਈ ਜੁੱਤੀ ਨੀ। ਉਹ ਤੇਰਾ ਕੀ ਲੱਗਦਾ ਜਿਹਦੇ ਨਾਲ ਤੂੰ ਸੁੱਤੀ, ਉਹ ਤੇਰਾ ਕੀ ਲੱਗਦਾ ਜਿਹਦੇ ਨਾਲ ਤੂੰ ਸੁੱਤੀ, ਉਹ ਤੇਰਾ ਕੀ ਲੱਗਦਾ ਜਿਹਦੇ ਨਾਲ ਸੁੱਤੀ। ਨੀਲੇ ਘੋੜਿਆਂ ਵਾਲਿਆ ਤੇਰਾ ਸਭ ਕੁਝ ਨੀਲੋ ਨੀਲ, ਨੀਲੇ ਘੋੜੇ ਵਾਲਿਆ ਤੇਰਾ ਸਭ ਕੁਝ ਲੀਲੋ ਲੀਲ, ਲੀਲ ਵਿਚਾਰਾ ਕੀ ਕਰੇ ਝੂਠੇ ਪਏ ਵਕੀਲ। ਰਾਂਝਣਾ ਮੋੜੀ ਵੇ ਰੁੱਸੀ ਜਾਂਦੀ ਹੀਰ, ਰਾਂਝਣਾ ਮੋੜੀ ਵੇ ਰੁੱਸੀ ਦੀ ਹੀਰ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਪਲੀਜ਼ ਸਬਸਕ੍ਰਾਈਬਰ ਕਰ ਦਿਓ ਪੂਰੇ। ਆਪਣਾ ਵਾਚ ਟਾਈਮ ਕਦੋਂ ਦਾ ਕੰਪਲੀਟ ਹੋ ਗਿਆ, ਇਕੱਲੇ ਸਬਸਕ੍ਰਾਈਬਰ ਰਹਿ ਗਏ ਨੇ। ਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ ਕਿ ਤਾਂ ਜੋ ਆਪਣੇ ਸਬਸਕ੍ਰਾਈਬਰ ਵੀ ਜਲਦੀ ਜਲਦੀ ਪੂਰੇ ਹੋ ਜਾਣ। ਤੇ ਧੰਨਵਾਦ ਤੁਹਾਡਾ ਲਾਸਟ ਤੱਕ ਵੀਡੀਓ ਵੇਖਣ ਲਈ।